ਇੱਕ ਜਨਵਰੀ ਦੋ ਹਜ਼ਾਰ ਵੀਹ ਚੰਡੀਗੜ੍ਹ ਦੇ ਇੰਡਸਟਰੀਅਲ ਏਰੀਆ ਦੇ ਵਿੱਚ ਹੋਟਲ ਸਕਾਈ ਦੇ ਵਿੱਚ ਕਰੀਬ ਡੇਢ ਵਜੇ ਜਿਹੜਾ ਹੋਟਲ ਦਾ ਸਟਾਫ ਹੁੰਦਾ, ਇੱਕ ਕਮਰਾ ਜਾ ਕੇ ਖੜਕਾਉਂਦਾ, ਕਿਉਂਕਿ ਇਸ ਕਮਰੇ ਦੇ ਵਿੱਚ ਜਿਹੜੇ ਰੁਕੇ ਸੀ ਇੱਕ ਲੜਕੀ ਤੇ ਇੱਕ ਲੜਕਾ, ਉਹਨਾਂ ਨੇ ਸਾਢੇ ਬਾਰਾਂ ਵਜੇ ਇੱਥੋਂ ਚੈੱਕ ਆਊਟ ਕਰਨਾ ਸੀ, ਪਰ ਡੇਢ ਵਜੇ ਤੱਕ ਨਾ ਤਾਂ ਕੋਈ ਬਾਹਰ ਆਉਂਦਾ, ਨਾ ਹੀ ਕਿਸੇ ਨੂੰ ਦੇਖਿਆ ਹੁੰਦਾ। ਹੁਣ ਜਿਹੜਾ ਹੋਟਲ ਦਾ ਸਟਾਫ ਹੁੰਦਾ ਜਾ ਕੇ ਦਰਵਾਜ਼ਾ ਖੜਕਾਉਂਦਾ, ਜਦੋਂ ਦਰਵਾਜ਼ਾ ਨਹੀਂ ਖੁੱਲਦਾ, ਨਾ ਹੀ ਅੰਦਰੋਂ ਕੋਈ ਆਵਾਜ਼ ਆਉਂਦੀ ਹੈ, ਫਿਰ ਡੁਪਲੀਕੇਟ ਚਾਬੀ ਲੈ ਕੇ ਜਦੋਂ ਦਰਵਾਜ਼ਾ ਖੋਲ੍ਹਦੇ ਨੇ ਉਹਨਾਂ ਦੇ ਰੰਗ ਉੱਡ ਜਾਂਦੇ ਨੇ। ਜਿਹੜੇ ਮੁੰਡਾ ਕੁੜੀ ਅੰਦਰ ਰੁਕੇ ਸੀ ਉਹਨਾਂ ਦੇ ਵਿੱਚੋਂ ਕੁੜੀ ਦੀ ਲਾਸ਼ ਉੱਥੇ ਖੂਨ ਦੇ ਵਿੱਚ ਲੱਥ-ਪੱਥ ਪਈ ਹੁੰਦੀ ਹੈ। ਹੁਣ ਹੋਟਲ ਦੇ ਵਿੱਚ ਹੜਕੰਪ ਮੱਚ ਜਾਂਦਾ ਵੀ ਇੱਕ ਕਮਰੇ ਦੇ ਵਿੱਚ ਇੱਕ ਕੁੜੀ ਦਾ ਕਤਲ ਹੋਇਆ। ਹੋਟਲ ਮੈਨੇਜਰ ਵਗੈਰਾ ਸਾਰੇ ਉੱਥੇ ਇਕੱਠੇ ਹੁੰਦੇ ਨੇ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਇਹ ਵਾਰਦਾਤ ਸੁਣ ਕੇ ਪੁਲਿਸ ਫੌਰਨ ਮੌਕੇ ਤੇ ਪਹੁੰਚਦੀ ਹੈ। ਉੱਥੇ ਜਾ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ। ਹੋਰ ਵੀ ਜੋ ਕੁਝ ਉੱਥੇ ਐਵੀਡੈਂਸ ਪੁਲਿਸ ਇਕੱਠੇ ਕਰ ਸਕਦੀ ਸੀ, ਕਰਨ ਤੋਂ ਬਾਅਦ ਹੁਣ ਦੇਖਿਆ ਜਾਂਦਾ ਵੀ ਮੁੰਡਾ ਜਿਹੜਾ ਹੁੰਦਾ ਉਹ ਗਾਇਬ ਹੁੰਦਾ ਤੇ ਕੁੜੀ ਦਾ ਮੋਬਾਈਲ ਵੀ ਉੱਥੇ ਨਹੀਂ ਹੁੰਦਾ। ਫਿਰ ਮੈਨੇਜਰ ਤੋਂ ਪੁੱਛਿਆ ਜਾਂਦਾ ਇਹਨਾਂ ਬਾਰੇ, ਕਿਉਂਕਿ ਜਿਨ੍ਹਾਂ ਨੇ ਹੋਟਲ ਬੁੱਕ ਕੀਤਾ ਤਾਂ ਇਹਨਾਂ ਨੇ ਆਪਣੇ ਆਈਡੀ ਪ੍ਰੂਫ ਵੀ ਦਿੱਤੇ ਹੋਣਗੇ। ਜਦੋਂ ਚੈੱਕ ਕੀਤਾ ਜਾਂਦਾ ਤਾਂ ਇਹ ਤੀਹ ਦਸੰਬਰ ਦੋ ਹਜ਼ਾਰ ਉੱਨੀ ਨੂੰ ਇੱਥੇ ਚੈੱਕ ਇਨ ਕਰਦੇ ਨੇ ਤੇ ਇੱਕ ਜਨਵਰੀ ਦੋ ਹਜ਼ਾਰ ਵੀਹ ਨੂੰ ਇਹਨਾਂ ਨੇ ਚੈੱਕ ਆਊਟ ਕਰਨਾ ਸੀ। ਦੋ ਦਿਨ ਵਾਸਤੇ ਇਹਨਾਂ ਕੋਲ ਕਮਰਾ ਸੀ ਇਹ। ਹੁਣ ਜਦੋਂ ਡਰੈਸ ਕੱਢੇ ਜਾਂਦੇ ਨੇ ਤੇ ਜਿਹੜਾ ਇਹਦੇ ਨਾਲ ਆ ਕੇ ਲੜਕਾ ਰੁਕਿਆ ਸੀ ਉਹ ਚੰਡੀਗੜ੍ਹ ਦੀ ਸੈਕਟਰ ਤੀਹ ਦਾ ਰਹਿਣ ਵਾਲਾ ਸੀ, ਉਹਦਾ ਨਾਮ ਸੀ ਮਨਿੰਦਰ ਸਿੰਘ, ਤੇ ਜਿਹੜੀ ਮਰਨ ਵਾਲੀ ਲੜਕੀ ਸੀ ਸਰਬਜੀਤ ਕੌਰ, ਸਤਾਈ ਸਾਲਾਂ ਦੀ, ਇਹ ਸੰਗਰੂਰ ਦੀ ਰਹਿਣ ਵਾਲੀ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਉਹਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਕੁੜੀ ਦੇ ਘਰ ਵਾਲਿਆਂ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ। ਹੁਣ ਜਦੋਂ ਘਰਦਿਆਂ ਨੂੰ ਪਤਾ ਲੱਗਦਾ ਵੀ ਉਹਨਾਂ ਦੀ ਜਵਾਨ ਲੜਕੀ ਜਿਹੜੀ ਚੰਡੀਗੜ੍ਹ ਦੇ ਇੱਕ ਹਸਪੀਟਲ ਦੇ ਵਿੱਚ ਨਰਸ ਹੁੰਦੀ ਹੈ ਤੇ ਇੱਕ ਹੋਟਲ ਦੇ ਕਮਰੇ ਦੇ ਵਿੱਚੋਂ ਉਹਦੀ ਇਸ ਤਰੀਕੇ ਨਾਲ ਲਾਸ਼ ਮਿਲੀ ਹੁੰਦੀ ਹੈ, ਹੁਣ ਘਰ ਦੇ ਵੀ ਹਾਲਾਤ ਸੋਚੋ ਵੀ ਕਿਵੇਂ ਦੇ ਹੋਣਗੇ। ਘਰ ਦੇ ਵੀ ਚੰਡੀਗੜ੍ਹ ਵੱਲ ਨੂੰ ਭੱਜਦੇ ਨੇ। ਦੂਜੇ ਪਾਸੇ ਸੈਕਟਰ ਤੀਹ ਦੇ ਵਿੱਚ ਜਾ ਕੇ ਦੇਖਿਆ ਜਾਂਦਾ ਮਨਿੰਦਰ ਦੇ ਜਦੋਂ ਘਰ ਪੁਲਿਸ ਪਹੁੰਚਦੀ ਹੈ ਤਾਂ ਉੱਥੇ ਮਨਿੰਦਰ ਗਾਇਬ ਹੁੰਦਾ। ਮਨਿੰਦਰ ਦੇ ਮਾਪਿਓ ਨੂੰ ਪੁੱਛਗਿੱਛ ਲਈ ਥਾਣੇ ਲੈ ਕੇ ਆਇਆ ਜਾਂਦਾ, ਪਰ ਮਨਿੰਦਰ ਦਾ ਕਿਤੇ ਵੀ ਪਤਾ ਨਹੀਂ ਹੁੰਦਾ। ਮਾਂ-ਬਾਪ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਹੋਰ ਉਹਦੇ ਟਿਕਾਣਿਆਂ ਤੇ ਜਿੱਥੇ ਕਿਤੇ ਵੀ ਪੁਲਿਸ ਨੂੰ ਲੱਗਦਾ ਸੀ ਇਹ ਜਾ ਸਕਦਾ ਜਾਂ ਉਹਦੇ ਘਰਦਿਆਂ ਨੂੰ ਲੱਗਦਾ ਸੀ ਉਹਦੀ ਰਿਸ਼ਤੇਦਾਰੀਆਂ ਦੇ ਵਿੱਚ, ਪਰ ਮਨਿੰਦਰ ਸਿੰਘ ਦਾ ਕਿਤੇ ਵੀ ਪਤਾ ਨਹੀਂ ਹੁੰਦਾ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ, ਉਹਨੂੰ ਲੈ ਕੇ ਆਪਣੇ ਪਿੰਡ ਚਲੇ ਜਾਂਦੇ ਨੇ, ਉਹਦਾ ਅੰਤਿਮ ਸੰਸਕਾਰ ਹੋ ਜਾਂਦਾ। ਪਰ ਮਨਿੰਦਰ ਸਿੰਘ ਜਿਹਨੇ ਕਤਲ ਕੀਤਾ ਸੀ, ਜਿੱਥੇ ਸ਼ੱਕ ਸੀ ਵੀ ਉਹਨੇ ਕਤਲ ਕੀਤਾ, ਉਹਦਾ ਕਿਤੇ ਅਤਾ ਪਤਾ ਨਹੀਂ ਹੁੰਦਾ। ਹੁਣ ਇਹ ਵੀ ਸੀ ਵੀ ਉਹਦੇ ਨਾਲ ਵੀ ਕੁਝ ਨਾ ਹੋ ਗਿਆ ਹੋਵੇ, ਪਰ ਜੇ ਨਹੀਂ ਹੋਇਆ ਤੇ ਉਹ ਕਤਲ ਕਰਕੇ ਆਖਰ ਗਿਆ ਤੇ ਗਿਆ ਕਿੱਥੇ? ਫੋਨ ਉਹਦਾ ਵੀ ਸਵਿਚ ਆਫ ਹੁੰਦਾ ਤੇ ਉਹਦਾ ਦੂਰ ਦੂਰ ਤੱਕ ਕੋਈ ਪਤਾ ਨਹੀਂ ਹੁੰਦਾ।
ਦਿਨ ਲੰਘਦੇ ਨੇ, ਕੁਝ ਹਫ਼ਤੇ ਲੰਘਦੇ ਨੇ। ਦੋ ਹਫ਼ਤੇ ਬਾਅਦ ਇੱਕ ਨਿਊਜ਼ ਚੈਨਲ ਤੇ ਇੱਕ ਇੰਟਰਵਿਊ ਚੱਲਦੀ ਹੈ। ਉਹਦੇ ਵਿੱਚ ਇੱਕ ਸ਼ਖਸ ਬੈਠਾ, ਜਿਹੜੀ ਇਹ ਵਾਰਦਾਤ ਹੋਈ ਸੀ ਸਕਾਈ ਹੋਟਲ ਦੇ ਵਿੱਚ ਲੜਕੀ ਦਾ ਕਤਲ ਹੋਇਆ ਸੀ, ਉਹਦਾ ਆਪਣਾ ਜੁਰਮ ਕਬੂਲ ਕਰਦਾ ਹੁੰਦਾ ਵੀ ਇਹ ਕਤਲ ਉਹਨੇ ਕੀਤਾ, ਗਲਾ ਘੁੱਟਿਆ ਤੇ ਉਸ ਤੋਂ ਬਾਅਦ ਚਾਕੂ ਨਾਲ ਵਾਰ ਕੀਤੇ ਨੇ। ਇਹ ਬਹੁਤ ਜਲਦੀ ਵਾਇਰਲ ਹੁੰਦੀ ਹੈ ਵੀਡੀਓ। ਪੁਲਿਸ ਕੋਲ ਜਦੋਂ ਇਹ ਵੀਡੀਓ ਪਹੁੰਚਦੀ ਹੈ ਤੇ ਪੁਲਿਸ ਮੌਕੇ ਤੇ ਉਸ ਨਿਊਜ਼ ਚੈਨਲ ਤੇ ਉੱਥੇ ਆਫਿਸ ਦੇ ਵਿੱਚ ਪਹੁੰਚਦੀ ਹੈ ਤੇ ਚੱਲਦੇ ਇੰਟਰਵਿਊ ਦੇ ਵਿੱਚੋਂ ਉਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਦਾ ਨਾਮ ਹੁੰਦਾ ਮਨਿੰਦਰ ਸਿੰਘ, ਜਿਹਨੂੰ ਪੁਲਿਸ ਇੰਨੇ ਦਿਨਾਂ ਤੋਂ ਭਾਲ ਕਰਦੀ ਹੁੰਦੀ ਹੈ। ਉਹ ਇੱਕ ਨਿਊਜ਼ ਚੈਨਲ ਦੇ ਉੱਥੇ ਇੰਟਰਵਿਊ ਦਿੰਦਾ ਹੁੰਦਾ ਬੈਠ ਕੇ ਆਰਾਮ ਦੇ ਨਾਲ। ਉਹਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਇਆ ਜਾਂਦਾ। ਫਿਰ ਉਹ ਤੋਂ ਪੁੱਛਗਿੱਛ ਹੁੰਦੀ ਹੈ, ਕਿਉਂਕਿ ਹੁਣ ਨਿਊਜ਼ ਚੈਨਲ ਤੇ ਉਹ ਸਭ ਦੇ ਸਾਹਮਣੇ ਕਬੂਲ ਕਰ ਚੁੱਕਿਆ ਸੀ ਵੀ ਇਹ ਕਤਲ ਉਹਨੇ ਕੀਤਾ। ਫਿਰ ਤੋਂ ਪੂਰੀ ਵਾਰਦਾਤ ਸਿਲਸਿਲੇਵਾਰ ਜਦੋਂ ਪੁੱਛੀ ਜਾਂਦੀ ਹੈ, ਇੱਥੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਜਦੋਂ ਕੁੜੀਆਂ ਚਾਹੇ ਮੁੰਡੇ ਜਦੋਂ ਗਲਤ ਕਦਮ ਚੱਕਦੇ ਨੇ ਤੇ ਕਈ ਵਾਰ ਉਹਨਾਂ ਨੂੰ ਵੀ ਇਹਦੇ ਨਤੀਜੇ ਗਲਤ ਭੁਗਤਣੇ ਪੈਂਦੇ ਨੇ ਤੇ ਘਰਦਿਆਂ ਨੂੰ ਭੁਗਤਣੇ ਹੀ ਭੁਗਤਣੇ ਪੈਂਦੇ ਨੇ। ਮਰਨ ਤੋਂ ਬਾਅਦ ਦੋ ਤਰੀਕੇ ਨਾਲ ਇੱਕ ਬੱਚਾ ਚਲਾ ਜਾਂਦਾ ਹੈ ਤੇ ਉੱਤੋਂ ਜਿਹੜੀ ਏਡੀ ਵਾਰਦਾਤ ਲੋਕਾਂ ਦੇ ਕਰਨ ਦੀਆਂ ਗੱਲਾਂ ਬਣ ਜਾਂਦੀਆਂ ਨੇ। ਸਰਬਜੀਤ ਕੌਰ ਦੀ ਉਮਰ ਸਤਾਈ ਸਾਲ ਹੁੰਦੀ ਹੈ। ਉਹ ਸੰਗਰੂਰ ਦੀ ਰਹਿਣ ਵਾਲੀ ਹੁੰਦੀ ਹੈ। ਸੰਗਰੂਰ ਦੇ ਨੇੜੇ ਇੱਕ ਪਿੰਡ ਸੀ, ਉੱਥੋਂ ਦੀ ਰਹਿਣ ਵਾਲੀ ਸੀ। ਉਹਦਾ ਹੀ ਇੱਛਾ ਸੀ ਵੀ ਉਹ ਪੀਜੀਆਈ ਦੇ ਵਿੱਚ ਨਰਸ ਬਣੇ, ਸਰਕਾਰੀ ਨਰਸ ਬਣੇ, ਸਰਕਾਰੀ ਨੌਕਰੀ ਉਹਨੂੰ ਮਿਲੇ। ਉਹਦੇ ਵਾਸਤੇ ਵੀ ਮਿਹਨਤ ਕਰਦੀ ਹੁੰਦੀ ਹੈ, ਪਰ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਰਸ ਹੁੰਦੀ ਹੈ। ਇੱਥੇ ਰਹਿੰਦਿਆਂ ਹੀ ਇੱਕ ਕੈਬ ਡਰਾਈਵਰ ਜਿਹੜਾ ਕਿ ਮਨਿੰਦਰ ਸਿੰਘ ਹੁੰਦਾ, ਉਹਦੇ ਨਾਲ ਉਹਦੀ ਦੋਸਤੀ ਹੁੰਦੀ ਹੈ। ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਇਹਨਾਂ ਦਾ ਰਿਲੇਸ਼ਨਾਂ ਦੇ ਵਿੱਚ ਬਦਲਦਾ ਹੈ। ਹੁਣ ਸਰਬਜੀਤ ਕੌਰ ਵੀ ਇੱਥੇ ਇੱਕ ਹੋਸਟਲ ਦੇ ਵਿੱਚ ਰਹਿੰਦੀ ਹੁੰਦੀ ਹੈ ਘਰਦਿਆਂ ਤੋਂ ਦੂਰ, ਤੇ ਮਨਿੰਦਰ ਸਿੰਘ ਇੱਕ ਕੈਬ ਡਰਾਈਵਰ ਸੀ, ਇੱਕ ਕੰਪਨੀ ਦੇ ਵਿੱਚ ਜੌਬ ਕਰਦਾ ਹੁੰਦਾ, ਤੇ ਦੋਨਾਂ ਨੂੰ ਮਿਲਣ ਦੇ ਵਿੱਚ ਕੋਈ ਦਿੱਕਤ ਨਹੀਂ ਸੀ, ਜਦੋਂ ਮਰਜ਼ੀ ਇਹ ਮਿਲ ਸਕਦੇ ਸੀ। ਫਿਰ ਇਹਨਾਂ ਦਾ ਪਿਆਰ ਇੰਨਾ ਗੂੜਾ ਹੋ ਜਾਂਦਾ, ਇਹ ਆਪਸ 'ਚ ਇੱਕ ਦੂਜੇ ਦੇ ਨਾਲ ਵਿਆਹ ਕਰਾਉਣ ਬਾਰੇ ਸੋਚਣ ਲੱਗ ਪੈਂਦੇ ਨੇ। ਹੁਣ ਇਹ ਗੱਲ ਜਦੋਂ ਸਰਬਜੀਤ ਦੇ ਘਰਦਿਆਂ ਨੂੰ ਪਤਾ ਲੱਗਦਾ, ਉਹ ਇਹ ਵਿਆਹ ਵਾਸਤੇ ਨਹੀਂ ਮੰਨਦੇ, ਕਿਉਂਕਿ ਉਹਨਾਂ ਦਾ ਕਹਿਣਾ ਸੀ ਵੀ ਸਾਡੀ ਜਾਤ ਅੱਡ ਹੈ ਤੇ ਉਹਦੀ ਅੱਡ ਹੈ, ਅਸੀਂ ਆਪਣੀ ਜਾਤ ਬਰਾਦਰੀ ਤੋਂ ਬਾਹਰ ਜਾ ਕੇ ਵਿਆਹ ਨਹੀਂ ਕਰਾਉਣਾ। ਹੁਣ ਇਹ ਵੀ ਅੜਚਣ ਆਉਂਦੀ ਹੈ, ਪਰ ਇਹ ਦੋਨੋਂ ਵਿਆਹ ਕਰਾਉਣ ਵਾਸਤੇ ਤਿਆਰ ਸੀ। ਸਰਬਜੀਤ ਕੌਰ ਨੂੰ ਇਹ ਵੀ ਪਤਾ ਸੀ ਵੀ ਜਿਹੜਾ ਮਨਿੰਦਰ ਹੈ ਇਹ ਕਰਦਾ ਕਮਾਉਂਦਾ ਕੁਛ ਨਹੀਂ, ਕਦੇ ਕਿਤੇ ਨੌਕਰੀ ਕਦੇ ਕਿਤੇ ਨੌਕਰੀ, ਹੱਥੋਂ ਬਿਲਕੁਲ ਕਹਿ ਲਈਏ ਵੀ ਇੱਕ ਤਰੀਕੇ ਨਾਲ ਖਾਲੀ ਹੁੰਦਾ। ਪਰ ਫਿਰ ਵੀ ਸਰਬਜੀਤ ਉਹਦੇ ਨਾਲ ਰਿਲੇਸ਼ਨ ਬਣਾ ਕੇ ਰੱਖਦੀ ਹੈ, ਬਲਕਿ ਉਹਦਾ ਖਰਚਾ ਵੀ ਚੱਕਦੀ ਹੈ, ਉਹਨੂੰ ਪੈਸੇ ਵੀ ਦਿੱਤੇ ਜਾਂਦੇ ਨੇ। ਹੁਣ ਉਹਨੇ ਇਹ ਨਹੀਂ ਸੋਚਿਆ ਵੀ ਅੱਗੇ ਜਾ ਕੇ ਬੰਦਾ ਮੇਰਾ ਕੀ ਸਾਂਭ ਸੰਭਾਲ ਕਰੇਗਾ, ਵਿਆਹ ਤੋਂ ਬਾਅਦ ਇੰਨੀਆਂ ਜ਼ਿੰਮੇਵਾਰੀਆਂ ਵਧਣੀਆਂ ਨੇ, ਇੰਨੇ ਖਰਚੇ ਵਧਣੇ ਨੇ, ਜਿਹੜਾ ਹੁਣ ਨਹੀਂ ਕੁਝ ਕਮਾ ਰਿਹਾ ਤੇ ਬਾਅਦ ਚ ਕੀ ਕਰੇਗਾ। ਪਰ ਇਹਨਾਂ ਦਾ ਰਿਲੇਸ਼ਨ ਜਿਹੜਾ ਉਹ ਐਵੇਂ ਚੱਲਦਾ ਰਹਿੰਦਾ।
ਹੁਣ ਸਰਬਜੀਤ ਨੂੰ ਸਲਾਹ ਦਿੰਦਾ ਇੱਥੇ ਮਨਿੰਦਰ ਵੀ ਤੂੰ ਪੈਸੇ ਮੰਗਾ ਘਰੋਂ, ਤੂੰ ਕਹਿ ਵੀ ਮੇਰੀ ਜੌਬ ਲੱਗਣੀ ਹੈ, ਸਰਕਾਰੀ ਜੌਬ, ਉਹਦੇ ਲਈ ਪੈਸੇ ਦੀ ਜ਼ਰੂਰਤ ਪਵੇਗੀ। ਸਰਬਜੀਤ ਇਹਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ, ਕਿਉਂਕਿ ਇਸ ਉਮਰ ਦੇ ਵਿੱਚ ਜਦੋਂ ਬੰਦਾ ਪਿਆਰ ਦੇ ਵਿੱਚ ਪਾਗਲ ਹੁੰਦਾ ਤਾਂ ਕੁਝ ਵੀ ਕਰ ਜਾਂਦਾ। ਘਰਦਿਆਂ ਤੋਂ ਪੈਸੇ ਮੰਗਾਏ ਜਾਂਦੇ ਨੇ, ਘਰਦਿਆਂ ਨੇ ਪਤਾ ਨਹੀਂ ਕਿਵੇਂ ਪੈਸੇ ਇਹਨੂੰ ਭੇਜੇ ਹੋਣੇ ਵੀ ਸਾਡੀ ਕੁੜੀ ਦੀ ਕਿਤੇ ਸਰਕਾਰੀ ਨੌਕਰੀ ਲੱਗ ਜੇਗੀ। ਉਹਦੇ ਵਿੱਚੋਂ ਫਿਰ ਮਨਿੰਦਰ ਇੱਕ ਗੱਡੀ ਵੀ ਲੈਂਦਾ, ਇਹ ਸ਼ਾਪਿੰਗ ਕਰਦੇ ਨੇ। ਹੁਣ ਇੱਥੋਂ ਤੱਕ ਇਹਨਾਂ ਦੀ ਪਲਾਨਿੰਗ ਇਹ ਸੀ ਵੀ ਆਪਾਂ ਵਿਆਹ ਕਰਾਵਾਂਗੇ ਉਸੇ ਪੈਸੇ ਦੇ ਨਾਲ। ਇਹ ਸਾਰਾ ਕੁਝ ਅਜੇ ਚੱਲਦਾ ਸੀ ਤੇ ਸਰਬਜੀਤ ਦੇ ਭਰਾ ਦਾ ਵਿਆਹ ਹੁੰਦਾ ਅੱਠ ਦਸੰਬਰ ਨੂੰ। ਇਹ ਆਪਣੇ ਭਰਾ ਦੇ ਵਿਆਹ ਤੇ ਜਾਂਦੀ ਹੈ। ਮਨਿੰਦਰ ਜਿਹੜਾ ਸੀ ਉਹਨੇ ਇਹਦੀ ਫੇਸਬੁੱਕ ਆਈਡੀ ਤੇ ਹੋਰ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਸੀ ਉਹ ਹੈਕ ਕੀਤੇ ਹੋਏ ਸੀ। ਇਹ ਚੈੱਕ ਕਰਦਾ ਰਹਿੰਦਾ ਸੀ। ਇੱਥੋਂ ਤੱਕ ਤਾਂ ਸਾਰਾ ਕੁਝ ਠੀਕ ਸੀ, ਪਰ ਵਿਆਹ ਤੋਂ ਬਾਅਦ ਫਿਰ ਅਚਾਨਕ ਇਹਨਾਂ ਦੇ ਰਿਸ਼ਤੇ ਦੇ ਵਿੱਚ ਦਰਾਰ ਆਉਣੀ ਸ਼ੁਰੂ ਹੁੰਦੀ ਹੈ। ਹੁਣ ਮਨਿੰਦਰ ਦਾ ਕਹਿਣਾ ਸੀ ਵੀ ਜਿਹੜੀ ਸਰਬਜੀਤ ਸੀ ਉਹਦਾ ਰਿਲੇਸ਼ਨ ਹੁੰਦਾ, ਜਿਹੜਾ ਉਹਦਾ ਭਰਾ ਦਾ ਸਾਲਾ ਸੀ ਕੁਲਵਿੰਦਰ ਸਿੰਘ, ਉਹ ਬਾਹਰ ਗਿਆ ਹੋਇਆ ਸੀ, ਉਹਦੇ ਨਾਲ ਇਹਦੀ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਜਦੋਂ ਵਾਪਸ ਆਉਂਦੀ ਹੈ ਇਹਦਾ ਇਹਦੇ ਪ੍ਰਤੀ ਜਿਹੜਾ ਸੁਭਾਅ ਸੀ ਉਹ ਵੀ ਬਦਲ ਜਾਂਦਾ ਥੋੜਾ, ਇਹ ਤੋਂ ਦੂਰੀ ਬਣਾਉਣੀ ਸ਼ੁਰੂ ਕਰਦੀ ਹੈ। ਹੁਣ ਇਹ ਗੱਲ ਦਾ ਸਰਬਜੀਤ ਨੂੰ ਨਹੀਂ ਸੀ ਪਤਾ ਵੀ ਇਹਨੇ ਇਹਦੇ ਸੋਸ਼ਲ ਮੀਡੀਆ ਅਕਾਊਂਟ ਹੈਕ ਕੀਤੇ ਹੋਏ ਨੇ, ਕਿਉਂਕਿ ਉਹ ਮਨਿੰਦਰ ਦਾ ਕਹਿਣਾ ਸੀ ਇਹ ਵੀਡੀਓ ਕਾਲ ਤੇ ਗੱਲ ਵੀ ਕਰਦੀ ਸੀ, ਹੋਰ ਚੈਟਿੰਗਾਂ ਤੋਂ ਪਤਾ ਲੱਗਦਾ ਵੀ ਕੁਲਵਿੰਦਰ ਦੇ ਨਾਲ ਇਹਦਾ ਅਫੇਅਰ ਸ਼ੁਰੂ ਹੋ ਗਿਆ। ਹੁਣ ਜਿਹੜਾ ਮਨਿੰਦਰ ਸੀ ਇਹ ਅੰਦਰੋਂ ਅੰਦਰ ਖਾਰ ਖਾਂਦਾ ਉੱਤੇ, ਪਰ ਇਸ ਗੱਲ ਦਾ ਕੁਲਵਿੰਦਰ ਨੂੰ ਨਹੀਂ ਪਤਾ ਹੁੰਦਾ। ਫਿਰ ਅਖੀਰ ਜਦੋਂ ਇਹਨਾਂ ਦੀ ਗੱਲ ਹੁੰਦੀ ਹੈ ਤਾਂ ਜਿਹੜੀ ਸਰਬਜੀਤ ਹੁੰਦੀ ਹੈ ਉਹਦਾ ਕਹਿਣਾ ਸੀ ਵੀ ਆਪਣਾ ਵਿਆਹ ਨਹੀਂ ਹੋ ਸਕਦਾ, ਮੈਂ ਘਰਦਿਆਂ ਤੋਂ ਬਾਹਰ ਨਹੀਂ ਜਾ ਸਕਦੀ, ਮੇਰੇ ਘਰਦਿਆਂ ਨੇ ਮੇਰੇ ਵਾਸਤੇ ਕੁਲਵਿੰਦਰ ਨੂੰ ਸਿਲੈਕਟ ਕੀਤਾ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ। ਇਹ ਸਾਰੇ ਕਾਸੇ ਦੇ ਬਾਵਜੂਦ ਵੀ ਫਿਰ ਇਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ। ਆਉਂਦੇ ਹੋਏ ਇੱਕ ਹੋਟਲ ਦੇ ਵਿੱਚ ਰੁਕਦੇ ਨੇ, ਉੱਥੇ ਵੀ ਇਹਨਾਂ ਦੀ ਲੜਾਈ ਹੁੰਦੀ ਹੈ, ਰਸਤੇ ਗੱਡੀ ਦੇ ਵਿੱਚ ਵੀ ਲੜਾਈ ਹੁੰਦੀ ਹੈ। ਹੁਣ ਇਸੇ ਦੌਰਾਨ ਕੁਲਵਿੰਦਰ ਦਾ ਮੈਸੇਜ ਆਉਂਦਾ ਸਰਬਜੀਤ ਨੂੰ ਵੀ ਮੈਂ ਬਾਹਰ ਜਾਣਾ, ਬਾਹਰ ਜਾਣ ਤੋਂ ਪਹਿਲਾਂ ਆਪਾਂ ਮਿਲ ਲਈਏ। ਸਰਬਜੀਤ ਮਨਿੰਦਰ ਨੂੰ ਕਹਿੰਦੀ ਹੈ ਵੀ ਮੈਨੂੰ ਜਲਦੀ ਤੋਂ ਜਲਦੀ ਚੰਡੀਗੜ੍ਹ ਪਹੁੰਚਾ ਦੇ। ਹੁਣ ਇਸ ਗੱਲ ਦਾ ਇਹਨਾਂ ਦੇ ਵਿੱਚ ਕਾਫੀ ਵਿਵਾਦ ਵੀ ਹੁੰਦਾ। ਚੰਡੀਗੜ੍ਹ ਪਹੁੰਚਦੇ ਨੇ। ਚੰਡੀਗੜ੍ਹ ਪਹੁੰਚਣ ਤੋਂ ਬਾਅਦ ਸਰਬਜੀਤ ਕੁਲਵਿੰਦਰ ਨੂੰ ਮਿਲਦੀ ਹੈ। ਹੁਣ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਮਨਿੰਦਰ ਨੂੰ, ਉਹ ਆਪਣੀ ਅੱਗ ਦੇ ਵਿੱਚ ਜਲਣਾ ਸ਼ੁਰੂ ਹੁੰਦਾ ਹੈ। ਹਾਲਾਂਕਿ ਧੱਕੇ ਨਾਲ ਕਦੇ ਵੀ ਕਿਸੇ ਨਾਲ ਨਾ ਰਿਹਾ ਜਾ ਸਕਦਾ, ਨਾ ਕਿਸੇ ਨਾਲ ਪਿਆਰ ਕੀਤਾ ਜਾ ਸਕਦਾ, ਨਾ ਕਿਸੇ ਤੋਂ ਕਰਾਇਆ ਜਾ ਸਕਦਾ। ਸਭ ਦੀ ਆਪਣੀ ਇੱਛਾ ਹੈ, ਕਿਹਦੀ ਇੱਛਾ ਕਦੋਂ ਬਦਲਦੀ ਹੈ ਇਹ ਵੀ ਆਪਾਂ ਨੂੰ ਨਹੀਂ ਪਤਾ। ਆਪਾਂ ਕਿਸੇ ਦੇ ਲਈ ਕਿੰਨਾ ਮਰਦੇ ਹਾਂ, ਕੀ ਕੁਛ ਕਰਦੇ ਹਾਂ, ਦੂਜਾ ਆਪਣੇ ਲਈ ਕਿੰਨਾ, ਇਹ ਵੀ ਆਪਾਂ ਨੂੰ ਨਹੀਂ ਪਤਾ। ਪਰ ਮਨਿੰਦਰ ਇਸ ਗੱਲ ਨੂੰ ਦਿਲ ਤੇ ਲੈਂਦਾ। ਹੁਣ ਤੀਹ ਦਸੰਬਰ ਨੂੰ ਫਿਰ ਇੱਕ ਹੋਟਲ ਦਾ ਕਮਰਾ ਬੁੱਕ ਕਰਦੇ ਨੇ, ਸਕਾਈ ਹੋਟਲ ਦੇ ਵਿੱਚ ਦੋ ਦਿਨਾਂ ਲਈ ਇਹਨਾਂ ਨੇ ਕਮਰਾ ਬੁੱਕ ਕੀਤਾ ਹੁੰਦਾ। ਇਹ ਤੀਹ ਦਸੰਬਰ ਨੂੰ ਉੱਥੇ ਪਹੁੰਚਦੇ ਨੇ, ਉੱਥੇ ਜਾ ਕੇ ਫਿਰ ਇਹਨਾਂ ਦੀ ਲੜਾਈ ਹੁੰਦੀ ਹੈ। ਹੁਣ ਸਰਬਜੀਤ ਦਾ ਵੀ ਦੇਖੀਏ ਵੀ ਕੁਲਵਿੰਦਰ ਦੇ ਨਾਲ ਵੀ ਉਹ ਵਿਆਹ ਕਰਾਉਣਾ ਚਾਹੁੰਦੀ ਹੈ, ਉਹਦੇ ਨਾਲ ਰਹਿਣਾ ਚਾਹੁੰਦੀ ਹੈ ਤੇ ਇਧਰੋਂ ਇਹਦੇ ਨਾਲ ਵੀ ਲਗਾਤਾਰ ਜਿਹੜੇ ਰਿਲੇਸ਼ਨ ਨੇ ਉਹ ਚੱਲਦੇ ਹੁੰਦੇ ਨੇ। ਇੱਕ ਤਰ੍ਹਾਂ ਨਾਲ ਕਹਿ ਦਈਏ ਆਪਾਂ ਨਜਾਇਜ਼ ਸੰਬੰਧ ਇਹਦੇ ਨਾਲ ਵੀ ਹੁੰਦੇ ਨੇ।
ਹੁਣ ਇਹ ਹੋਟਲ ਦੇ ਕਮਰੇ ਦੇ ਵਿੱਚ ਜਾਂਦੇ ਨੇ, ਉੱਥੇ ਲੜਾਈ ਹੁੰਦੀ ਹੈ। ਲੜਾਈ ਹੋਣ ਤੋਂ ਬਾਅਦ ਮਨਿੰਦਰ ਉਹਦਾ ਗਲਾ ਘੁੱਟਦਾ, ਉਸ ਤੋਂ ਬਾਅਦ ਉਹਦੇ ਤੇ ਚਾਕੂਆਂ ਦੇ ਨਾਲ ਵਾਰ ਕਰਦਾ। ਉਹਨੂੰ ਮਾਰਨ ਤੋਂ ਬਾਅਦ ਉੱਥੋਂ ਨਿਕਲਦਾ ਬੜੇ ਆਰਾਮ ਦੇ ਨਾਲ, ਆਪਣੀ ਗੱਡੀ ਲੈਂਦਾ, ਫਿਰ ਜਾਂਦਾ ਇੱਕ ਜਗ੍ਹਾ ਜਾ ਕੇ ਬਰਗਰ ਖਾਂਦਾ। ਬਰਗਰ ਖਾਣ ਤੋਂ ਬਾਅਦ ਇਹ ਸਰਹੰਦ ਪਹੁੰਚਦਾ, ਫਤਿਹਗੜ੍ਹ ਸਾਹਿਬ ਜਾ ਕੇ ਮੱਥਾ ਟੇਕਦਾ ਤੇ ਉੱਥੇ ਆਪਣਾ ਤੇ ਸਰਬਜੀਤ ਦਾ ਫੋਨ ਸਿੱਟ ਦਿੱਤੇ ਜਾਂਦੇ ਨੇ। ਫੋਨ ਸਿੱਟਣ ਤੋਂ ਬਾਅਦ ਇਹ ਪਟਿਆਲੇ ਜਾਂਦਾ, ਸ਼੍ਰੀ ਦੁਖਨਿਵਾਰਨ ਸਾਹਿਬ ਜਾ ਕੇ ਉੱਥੇ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਖੜਾਉਂਦਾ, ਫਿਰ ਇਹ ਬੱਸ ਰਾਹੀਂ ਲੁਧਿਆਣੇ ਚਲਾ ਜਾਂਦਾ। ਹੁਣ ਇਹ ਭਟਕਦਾ ਰਹਿੰਦਾ। ਜਦੋਂ ਇਹ ਉੱਥੋਂ ਨਿਕਲਿਆ ਸੀ, ਇਹਦੇ ਕੋਲ ਤੀਹ ਹਜ਼ਾਰ ਰੁਪਈਆ ਸੀ, ਜੋ ਕੁਛ ਸਰਬਜੀਤ ਦੇ ਕੋਲ ਸੀ ਉਹ ਵੀ ਇਹ ਲੈ ਆਉਂਦਾ। ਹੁਣ ਇਹ ਪੈਸੇ ਦੇ ਦਮ ਤੇ ਇੱਧਰ ਉੱਧਰ ਭਟਕਦਾ, ਕਦੇ ਕਿਤੇ ਕਦੇ ਕਿਤੇ। ਫਿਰ ਅਖੀਰ ਦੋ ਹਫ਼ਤੇ ਬਾਅਦ ਇਹ ਚੰਡੀਗੜ੍ਹ ਪਹੁੰਚਦਾ, ਇੱਕ ਨਿਊਜ਼ ਚੈਨਲ ਦੇ ਸਾਹਮਣੇ ਪਹੁੰਚਦਾ। ਹੁਣ ਇਹਦਾ ਕਹਿਣਾ ਸੀ ਵੀ ਨਾ ਤਾਂ ਇਹਦੇ ਕੋਲ ਵਕੀਲ ਕਰਨ ਵਾਸਤੇ ਪੈਸੇ ਸੀ ਤੇ ਕਰਾਉਣਾ ਇਹ ਵਿਆਹ ਚਾਹੁੰਦਾ ਸੀ, ਇੱਕ ਹੋਰ ਜ਼ਿੰਮੇਵਾਰੀ ਚੁੱਕਣਾ ਚਾਹੁੰਦਾ ਸੀ, ਪਰ ਇੱਕ ਵਕੀਲ ਕਰਨ ਜੋਗੇ ਪੈਸੇ ਨਹੀਂ ਸੀ ਤੇ ਇਹ ਪ੍ਰਚਾਰ ਵੀ ਚਾਹੁੰਦਾ ਸੀ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਪਤਾ ਲੱਗੇ ਤੇ ਹਮਦਰਦੀ ਇਹਦੇ ਨਾਲ ਹੋਵੇ ਤੇ ਇਹਨੂੰ ਕੋਈ ਨਾ ਕੋਈ ਵਕੀਲ ਵੀ ਇਹਦਾ ਕੇਸ ਲੜੇ। ਇਹ ਨਿਊਜ਼ ਚੈਨਲ ਦੇ ਵਿੱਚ ਪਹੁੰਚਦਾ, ਉਹਨਾਂ ਨੂੰ ਕਿਸੇ ਤਰੀਕੇ ਕਨਵਿੰਸ ਕਰਦਾ ਵੀ ਮੈਂ ਆਪਣਾ ਜੁਰਮ ਕਬੂਲ ਕਰਨਾ। ਇਹ ਲਾਈਵ ਇੰਟਰਵਿਊ ਦੇ ਵਿੱਚ ਇਹ ਜੁਰਮ ਆਪਣਾ ਕਬੂਲ ਕਰਦਾ ਵੀ ਇਹਨੇ ਹੀ ਸਰਬਜੀਤ ਕੌਰ ਨੂੰ ਮਾਰਿਆ। ਇੱਥੇ ਹੀ ਨਹੀਂ, ਫਿਰ ਇੱਕ ਆਪਣਾ ਹੋਰ ਜੁਰਮ ਕਬੂਲ ਕਰਦਾ ਜਦੋਂ ਪਤਾ ਲੱਗਦਾ ਵੀ ਇਹਦੇ ਤੇ ਇੱਕ ਹੋਰ ਕੇਸ ਚੱਲਦਾ ਸੀ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਨੂੰ ਜ਼ਮਾਨਤ ਦਿੱਤੀ ਹੋਈ ਸੀ ਕਤਲ ਦੇ ਕੇਸ ਦੇ ਵਿੱਚ। ਇਹ ਉਹ ਜੁਰਮ ਵੀ ਕਬੂਲ ਕਰਦਾ ਵੀ ਦੋ ਹਜ਼ਾਰ ਦਸ ਦੇ ਵਿੱਚ ਇਹਨੇ ਕਰਨਾਲ ਦੇ ਵਿੱਚ ਇੱਕ ਰੇਣੂ ਨਾਮ ਦੀ ਲੜਕੀ ਦਾ ਕਤਲ ਕੀਤਾ ਸੀ ਚਾਕੂ ਮਾਰ ਕੇ, ਜਿਹਦੇ ਨਾਲ ਇਹਦਾ ਅਫੇਅਰ ਚੱਲਦਾ ਸੀ। ਜਦੋਂ ਇਹਨੂੰ ਪਤਾ ਲੱਗਦਾ ਵੀ ਰੇਣੂ ਦਾ ਕਿਸੇ ਹੋਰ ਦੇ ਨਾਲ ਵੀ ਅਫੇਅਰ ਹੈ, ਫਿਰ ਉਹਦਾ ਕਤਲ ਕਰ ਦਿੰਦਾ। ਇੱਕ ਤਰ੍ਹਾਂ ਦੇ ਨਾਲ ਸਣਕੀ ਬੰਦਾ ਸੀ। ਫਿਰ ਇਹ ਆਪਣਾ ਉਹ ਜੁਰਮ ਵੀ ਕਬੂਲ ਕਰਦਾ ਜਿੱਥੋਂ ਇਹਨੂੰ ਜ਼ਮਾਨਤ ਮਿਲੀ ਹੋਈ ਸੀ। ਇਹਨੂੰ ਗ੍ਰਿਫਤਾਰ ਕੀਤਾ ਜਾਂਦਾ। ਫਿਰ ਇਹ ਤੋਂ ਪੁੱਛਿਆ ਜਾਂਦਾ ਉਹ ਹਥਿਆਰ ਬਾਰੇ, ਤੇ ਇਹਦਾ ਕਹਿਣਾ ਸੀ ਜਦੋਂ ਬੱਸ ਦੇ ਵਿੱਚ ਜਾਂਦਾ ਹੁੰਦਾ, ਇਹ ਕੱਪੜੇ ਦੇ ਵਿੱਚ ਲਪੇਟ ਕੇ ਉਸ ਚਾਕੂ ਨੂੰ ਕਿਤੇ ਸਿੱਟ ਦਿੰਦਾ। ਫਿਰ ਉਹ ਗੱਡੀ ਵੀ ਬਰਾਮਦ ਕੀਤੀ ਜਾਂਦੀ ਹੈ। ਹੁਣ ਆਪਣੇ ਮੂੰਹੋਂ ਸਾਰਾ ਜੁਰਮ ਕਬੂਲ ਕਰ ਚੁੱਕਿਆ ਸੀ ਤੇ ਇਹਦਾ ਇਹ ਵੀ ਕਹਿਣਾ ਸੀ ਵੀ ਇਹਦੇ ਮਾਂ-ਬਾਪ ਨੂੰ ਕੁਝ ਨਹੀਂ ਪਤਾ, ਨਾ ਉਹਨਾਂ ਦਾ ਕੋਈ ਕਸੂਰ ਹੈ, ਇਹ ਸਾਰਾ ਕੁਝ ਜੋ ਕੁਝ ਵੀ ਕੀਤਾ ਇਹ ਇਹਨੇ ਆਪ ਕੀਤਾ। ਹੁਣ ਇਹ ਦੋ ਦੋ ਕਤਲ ਕਰਦਾ, ਉਸ ਤੋਂ ਬਾਅਦ ਫਿਰ ਇਹਨੂੰ ਦੁਬਾਰਾ ਇਸ ਕੇਸ ਦੇ ਵਿੱਚ ਵੀ ਇਹਦੀ ਐਫ ਆਈ ਆਰ ਕੀਤੀ ਜਾਂਦੀ ਹੈ, ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਸ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਇੱਕ ਪਹਿਲਾਂ ਕਤਲ ਦੇ ਕੇਸ ਦੇ ਵਿੱਚ ਜ਼ਮਾਨਤ ਤੇ ਬਾਹਰ ਹੁੰਦਾ, ਉਸ ਤੋਂ ਬਾਅਦ ਦੂਜਾ ਕਤਲ ਕਰਦਾ। ਹੁਣ ਦੂਜਾ ਕਤਲ ਵੀ ਇਹਨੇ ਕੀਤਾ, ਆਪ ਮੰਨਿਆ ਤੇ ਪਹਿਲਾਂ ਵੀ ਇਹ ਮੰਨ ਚੁੱਕਿਆ ਸੀ। ਇਹਨੂੰ ਫਾਂਸੀ ਵੀ ਮਿਲ ਸਕਦੀ ਹੈ ਇਹ ਕੇਸ ਦੇ ਵਿੱਚ। ਪਰ ਜੇ ਸਾਰਾ ਕੁਝ ਦੇਖਿਆ ਜਾਏ, ਬੱਚਿਆਂ ਦਾ ਫੋਕਸ ਜੇ ਇੱਕ ਜਗ੍ਹਾ ਰਹੇ, ਜਿਹੜੇ ਟੌਪ ਤੇ ਪਹੁੰਚਦੇ ਨੇ ਉਹਨਾਂ ਦਾ ਫੋਕਸ ਇੱਕੋ ਜਗ੍ਹਾ ਹੁੰਦਾ। ਫਿਰ ਆਪਾਂ ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਦੀਆਂ ਉਦਾਹਰਨਾਂ ਦੂਜਿਆਂ ਨੂੰ ਸੁਣਾਈਆਂ ਜਾਂਦੀਆਂ ਨੇ ਵੀ ਇੱਥੇ ਪਹੁੰਚਿਆ ਤੇ ਇਹਦੇ ਪਿੱਛੇ ਨੇ ਕੀ ਕੀ ਬਲੀਦਾਨ ਦਿੱਤੇ। ਪਰ ਜਦੋਂ ਬੰਦਾ ਆਪਣੇ ਫੋਕਸ ਤੋਂ ਭੁੱਲ ਜਾਂਦਾ ਹੈ, ਇੱਧਰ ਉੱਧਰ ਭਟਕਦਾ, ਤੇ ਫਿਰ ਉਹਦੇ ਨਾਲ ਆਪ ਨਾ ਤਾਂ ਆਪਣੇ ਮੁਕਾਮ ਤੱਕ ਪਹੁੰਚ ਸਕਦਾ ਤੇ ਐਸੀਆਂ ਘਟਨਾਵਾਂ ਵੀ ਵਾਪਰਦੀਆਂ ਨੇ। ਸਰਬਜੀਤ ਕੌਰ ਦਾ ਜਿਹੜਾ ਸੁਪਨਾ ਸੀ, ਉਹਦਾ ਸੁਪਨਾ ਇਹੀ ਸੀ ਵੀ ਸਰਕਾਰੀ ਨਰਸ ਬਣੇ।
ਪਰ ਰਸਤੇ ਦੇ ਵਿੱਚ ਉਹ ਭਟਕੀ, ਮਨਿੰਦਰ ਦੇ ਨਾਲ ਦੋਸਤੀ ਹੋਈ, ਜਦ ਕਿ ਉਹਨੂੰ ਪਤਾ ਸੀ ਵੀ ਇਹਦੇ ਅੱਲੇ ਪੱਲੇ ਕੁਝ ਹੈ ਨਹੀਂ, ਇਹ ਅੱਗੇ ਜਾ ਕੇ ਕੀ ਉਹਦੀ ਜ਼ਿੰਦਗੀ ਸਵਾਰੇਗਾ, ਕਿਵੇਂ ਇਹਦੇ ਨਾਲ ਜ਼ਿੰਦਗੀ ਕੱਢੇਗੀ, ਪਰ ਫਿਰ ਵੀ ਉਹਦੇ ਨਾਲ ਰਿਲੇਸ਼ਨਾਂ ਦੇ ਵਿੱਚ ਰਹਿੰਦੀ ਹੈ। ਫਿਰ ਦੂਜੇ ਦੇ ਨਾਲ ਜਦੋਂ ਰਿਲੇਸ਼ਨਾਂ ਦੇ ਵਿੱਚ ਆਉਂਦੀ ਹੈ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਇਹਦੇ ਨਾਲ ਫਿਰ ਵੀ ਸੰਬੰਧ ਬਣਾ ਕੇ ਰੱਖਦੀ। ਜੋ ਕੁਝ ਵੀ ਇਹਨਾਂ ਦੇ ਦਿਮਾਗ ਦੇ ਵਿੱਚ ਚੱਲਦਾ ਸੀ, ਸਮਝ ਤੋਂ ਪਰੇ ਦੀ ਗੱਲ ਹੈ, ਪਰ ਇੱਕ ਬੇਕਸੂਰ ਲੜਕੀ ਦੀ ਜਾਨ ਚਲੀ ਗਈ। ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਵੀ ਬਚ ਸਕਦੇ ਹਾਂ ਤੇ ਜੋ ਆਪਾਂ ਸੋਚਿਆ ਹੁੰਦਾ ਟਾਰਗੇਟ ਤੱਕ ਵੀ ਪਹੁੰਚ ਸਕਦੇ ਹਾਂ। ਜਦੋਂ ਭਟਕਦਾ ਬੰਦਾ ਉਦੋਂ ਹੀ ਟਾਰਗੇਟ ਉਹਦਾ ਮਿਸ ਹੁੰਦਾ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।